ਨਾਰੇਬਾਜ਼ੀ ਲੱਗਦੀ ਵੀ ਮਾਨ ਸਰਕਾਰ। ਦੇ ਸਕਦੇ ਵੱਡੀਆਂ ਤਸਵੀਰਾਂ ਦਾਨਸ਼ਮੰਦਾਰ ਏਰੀਆ ਦੀ ਵੈਸਟ ਹਲਕੇ ਦੀ ਆ। ਤੇ ਦੇਖ ਸਕਦੇ ਆ ਭੈਣਾਂ ਬੀਬੀਆਂ ਰੋਡ ਤੇ ਬਹਿਣਾ ਮਨਜ਼ੂਰ ਹੋ ਚੁੱਕੀ ਆ। ਪੁੱਛਾਂਗੇ ਕੀ ਗੱਲਬਾਤ ਹੋਈ ਆ। ਸਾਡੇ ਵਕੀਲ ਸਾਹਿਬ ਖੜੇ। ਕੀ ਹਾਂਜੀ, ਕੀ ਮਾਮਲਾ ਕੀ ਹੋਇਆ?
ਅੱਜ ਜਿਹੜਾ ਮਾਮਲਾ ਹੋਇਆ ਹੈ, ਲਸੂੜੀ ਮੁਹੱਲੇ ਦੇ ਵਿੱਚ ਜਿਹੜਾ ਸੀਵਰੇਜ ਦਾ ਗੰਦਾ ਪਾਣੀ, ਸੀਵਰੇਜ ਦੇ ਪਾਣੀ ਦੀ ਜਿਹੜੀ ਸਮੱਸਿਆ ਹੈ, ਉਹਦੇ ਕਰਕੇ ਅੱਜ ਸਾਰਾ ਜਿਹੜਾ ਮੁਹੱਲਾ ਇੱਥੇ ਇਕੱਠਾ ਹੋਇਆ ਹੈ, ਕਿਉਂਕਿ ਜਿਹੜੇ ਇੱਥੇ ਚੁਣੇ ਹੋਏ ਨੁਮਾਇੰਦੇ ਚਰਨਜੀਤ ਸਿੰਘ ਚੰਨੀ ਜਿਹੜੇ ਇੱਥੇ ਦੇ ਐਮਪੀ ਹੈ, ਉਹ ਵੀ ਨਹੀਂ ਇੱਥੇ ਵੜੇ। ਆਮ ਆਦਮੀ ਪਾਰਟੀ ਵਾਲੇ ਵੀ ਜਿਹੜੇ ਇੱਥੇ ਨਹੀਂ ਵੜੇ, ਜਿਹੜਾ ਇੱਥੇ ਜਿੱਤਿਆ ਮੌਜੂਦਾ ਐਮਐਲਏ ਵੀ, ਉਹਦੇ ਲੋਕ ਇਕੱਠੇ ਹੋਏ ਨੇ।
ਜੀ, ਉਹਨਾਂ ਦਾ ਕਹਿਣਾ ਹੀ ਮੈਂ ਗਲੀ ਗਲੀ ਦੇ ਵਿੱਚ ਜਾਵਾਂਗਾ ਉਸ ਤੋਂ ਬਾਅਦ।
ਗਲੀ ਗਲੀ ਦੇ ਵਿੱਚ ਜੇ ਜਾਂਦੇ ਤੇ ਅੱਜ ਗਲੀਆਂ ਬਾਹਰ ਨਾ ਆਉਂਦੀਆਂ। ਜੇ ਗਲੀ ਗਲੀ ਵਿੱਚ ਆਮ ਆਦਮੀ ਪਾਰਟੀ ਵਾਲੇ ਜਾਂ ਐਮਪੀ ਸਾਹਿਬ ਚਰਨਜੀਤ ਸਿੰਘ ਚੰਨੀ ਜਾਂਦੇ ਤਾਂ ਅੱਜ ਗਲੀਆਂ ਵਾਲੇ ਰੋਡ ਦੇ ਉੱਤੇ ਨਾ ਆਉਂਦੇ। ਗਲੀ ਦੇ ਵਿੱਚ ਕੋਈ ਵੜਿਆ ਨਹੀਂ। ਸੀਵਰੇਜ ਸਮੱਸਿਆ ਉੱਥੇ ਖਤਮ ਨਹੀਂ ਹੋ ਰਹੀ, ਗੰਦੇ ਪਾਣੀ ਦੀ ਸਮੱਸਿਆ ਉੱਥੇ ਖਤਮ ਨਹੀਂ ਹੋ ਰਹੀ। ਗਲੀਆਂ ਗਲੀਆਂ ਵਿੱਚ ਲਾਈਟਾਂ ਜਿਹੜੀਆਂ ਬੰਦ ਪਈਆਂ ਹੋਈਆਂ।
ਦੇਖਣ ਵਾਸਤੇ ਇਹਦਾ ਇਲੈਕਸ਼ਨਾਂ ਦੇ ਵਿੱਚ ਗੱਡੀਆਂ ਲਾਤੀਆਂ ਨੇ ਗਲੀ ਗਲੀ 'ਚ ਪਾਣੀ ਨੂੰ। ਹੁਣ ਗੱਡੀਆਂ ਕਿੱਥੇ ਗਈਆਂ ਇਹਨਾਂ ਦੀਆਂ?
ਉਹ ਜਿਹੜਾ ਡਰਾਮਾ ਕਰਨਾ ਸੀ ਉਹਨਾਂ ਨੇ ਕਰ
ਗਲੀ ਗਲੀ 'ਚ ਗੱਡੀਆਂ ਨਹੀਂ ਲਾਈਆਂ, ਗੱਡੀਆਂ ਤੇ ਗਲੀ ਗਲੀ ਲਾਤੀ ਸੀ ਤਾਂ ਸਾਫ਼ ਹੋਵੇ ਜ਼ਿਆਦਾ। ਸਾਨੂੰ 5 ਦਿਨ ਹੋ ਗਏ ਆ, ਬਹੁਤ ਅਸੀਂ ਬਰਦਾਸ਼ਤ ਕੀਤਾ ਕਿ ਚਲੋ ਕੋਈ ਗੱਲ ਨਹੀਂ, ਹੋ ਜਾਣਗੇ, ਹੋ ਜਾਣਗੇ, ਬਾਰਿਸ਼ ਹੋ ਰਹੀ ਆ। ਲੇਕਿਨ ਅੱਜ 4 ਦਿਨ ਹੋ ਗਏ ਬਾਰਿਸ਼ ਵੀ ਨਹੀਂ ਹੋਈ। ਆ ਕੇ ਸਾਡੇ ਮੇਰਾ ਖੁਦ ਦਾ ਪੋਤਾ ਬਿਮਾਰ ਪਿਆ ਹੋਇਆ, ਮੇਰੀ ਨੂੰਹ ਬਿਮਾਰ, ਮੇਰਾ ਪੁੱਤਰ ਬਿਮਾਰ। ਆ ਦੇਖੋ ਨਿੱਕਾ ਜਿਹਾ ਬੱਚਾ, ਆ ਨਿੱਕਾ ਜਿਹਾ ਬੱਚਾ ਬਿਮਾਰ ਹੈ, ਠੀਕ ਹੈ, ਉਹਨੂੰ ਹਸਪੀਟਲ ਦਵਾਈ ਲਗਾ ਰੈਗੂਲਰ ਦੇ ਰਹੇ, ਲੇਕਿਨ ਨਾ ਕੋਈ ਆਮ ਆਦਮੀ ਪਾਰਟੀ ਦਾ ਬੰਦਾ ਵੜਿਆ, ਨਾ ਕੋਈ ਐਮਐਲਏ ਵੜਿਆ, ਨਾ ਕੋਈ ਪ੍ਰਧਾਨ। ਕੀ ਗੱਲ, ਸਾਡੇ ਲਸੂੜੀ ਮਹੱਲੇ ਦਾ ਕੋਈ ਵਾਰਿਸ ਨਹੀਂ? ਜਿੰਨੀ ਦੇਰ ਸੁਸ਼ੀਲ ਕੁਮਾਰ ਰਿੰਕੂ ਤੇ ਸ਼ੀਤਲ ਅੰਗੁਰਾਲ ਸੀ, ਸਾਡੇ ਸੀਵਰ ਨਹੀਂ ਸੀ ਬੰਦ ਹੁੰਦੇ, ਸਾਡੇ ਸੀਵਰ ਖੁੱਲੇ ਰਹਿੰਦੇ ਸੀ। ਅੱਜ ਲੋਕ ਪਛਤਾ ਰਹੇ ਨੇ ਆਮ ਆਦਮੀ ਪਾਰਟੀ ਨੂੰ ਵੋਟਾਂ ਜ਼ਿਆਦਾ ਹੀ ਬਦਲਾਵ ਹੋ ਗਿਆ, ਕਿਉਂਕਿ ਜਦੋਂ ਇਲੈਕਸ਼ਨ ਸੀ ਸਾਡੀ ਇੱਕ ਇੱਕ ਗਲੀ ਵਿੱਚ ਇੱਕ ਇੱਕ ਐਮਐਲਏ, ਇੱਕ ਇੱਕ ਐਮਪੀ, ਠੀਕ ਹੈ।
ਕੀ ਇਹ ਬਦਲਾਵ ਜ਼ਿਆਦਾ ਕਰਤਾ ਉਹਨਾਂ ਨੇ?
ਹੁਣ ਸਾਨੂੰ ਲੱਭਿਆ ਹੀ ਨਹੀਂ। ਭਗਵੰਤ ਮਾਨ ਜੀ ਨੇ ਤਾਂ ਵੈਸਟ ਹਲਕਾ ਛੱਡਿਆ ਹੀ ਨਹੀਂ ਨਾ। ਉਹਨਾਂ ਨੇ ਜਿੱਦਾਂ ਮਤਲਬ ਖਰੀਦ ਹੀ ਲਿਆ ਸੀ, ਲੇਕਿਨ ਹੁਣ ਕੋਈ ਹੈ ਹੀ ਨਹੀਂ ਹੈਗਾ, ਕੋਈ ਬਾਰੀ ਵਾਰਸ ਨਹੀਂ।
ਲਸੂੜੀ ਮਹੱਲੇ ਦੀ ਜਿਹੜੀ ਇਹ ਸਮੱਸਿਆ ਵਾ, ਇਹ ਤਕਰੀਬਨ ਕੋਈ 30 35 ਸਾਲ ਤੋਂ ਪੁਰਾਣੀ ਹੈ, 30 ਸਾਲ 35 ਸਾਲ ਤੋਂ ਪੁਰਾਣੀ ਆ। ਇਹਦੇ ਵਿੱਚ ਜਿਹੜੇ ਆਪਣੇ ਕਾਰਪੋਰੇਸ਼ਨ ਦੇ ਮੁਲਾਜ਼ਮ ਆਉਂਦੇ ਆ ਰੋਜ਼, ਯਾਨੀ ਕਿ ਸਫਾਈ ਕਰਕੇ ਉੱਥੋਂ ਚਲੇ ਜਾਂਦੇ ਆ।
ਸੋਟੀ ਮਾਰ ਕੇ
ਉਹ ਚਲੇ ਜਾਂਦੇ ਆ। ਤੁਸੀਂ ਮੇਨ ਸਮੱਸਿਆ ਸਰਕਾਰ ਕੋਲ ਕੀ ਮੰਗ ਕਰਦੇ ਹੋ?
ਸਰਕਾਰ ਨੂੰ ਜੀ ਦਿਖਦਾ ਹੀ ਪਿਆ ਹੈ, ਜਦੋਂ ਸਾਰੇ ਸਾਰੇ ਹਰ ਇੱਕ ਬਸਤੀਆਂ ਦੇ ਵਿੱਚ ਲੋਕ ਲਾਈਵ ਹੋਣ ਲੈ, ਸਰਕਾਰ ਨੂੰ ਦਿਖ ਰਿਹਾ ਹੈ ਨਾ, ਇੰਨੀ ਦੇਰ ਦੀ ਇਹ ਸਮੱਸਿਆ ਦਾ ਹੱਲ ਕਿਉਂ ਨਹੀਂ ਹੋ ਰਿਹਾ ਹੈਗਾ? ਆ ਪਿਛਲੇ ਇਲੈਕਸ਼ਨ ਚ ਰਿੰਕੂ ਜੀ ਇੱਥੇ ਸੀ, ਸ਼ੀਤਲ ਜੀ ਇੱਥੇ ਸੀ। ਮੈਂ ਬਾਰ-ਬਾਰ ਇਸ ਕਰਕੇ ਨਾਂ ਲੈ ਰਹੀ ਹਾਂ ਕਿਉਂਕਿ ਉਹ ਸਾਡਾ ਦੁੱਖ ਸਮਝਦੇ ਸੀ। ਉਹ ਹਮੇਸ਼ਾ ਜਦੋਂ ਵੀ ਦੇਖੋ ਕਾਰਪੋਰੇਸ਼ਨ ਵਾਲੇ ਬੰਦਿਆਂ ਨੂੰ ਭੇਜਦੇ, ਕਾਰਪੋਰੇਸ਼ਨ ਵਾਲੇ ਬਹੁਤ ਵਧੀਆ ਤਰੀਕੇ ਨਾਲ ਸਫਾਈ ਕਰਕੇ ਜਾਂਦੇ ਸੀ। ਲੇਕਿਨ ਹੁਣ ਇਹ ਟਾਈਮ ਆ ਗਿਆ ਆ ਕਿ ਕਾਰਪੋਰੇਸ਼ਨ ਵਾਲੇ ਆਉਂਦੇ ਆ ਕਿ ਸੋਟੀ ਮਾਰਦੇ ਨੇ।
ਕਿ ਨਹੀਂ, ਮਹਿੰਦਰ ਭਗਤ ਜੀ ਆਏ ਨਹੀਂ ਦੁਬਾਰਾ ਮਹੱਲੇ ਗੇੜਾ ਨਹੀਂ?
ਹੀ ਨਹੀਂ ਭਗਤ ਜੀ ਲੋਕਾਂ ਦੀਆਂ ਕੋਠੀਆਂ 'ਚ ਆ ਕੇ ਮੁਲਾਕਾਤਾਂ ਕਰ ਗਏ ਨੇ, ਲੇਕਿਨ ਵੈਸਟ ਹਲਕੇ ਦਾ ਦੇਖ ਕੇ ਨਹੀਂ ਗਏ ਕਿ ਹਾਲ ਕੀ ਹੈ। ਕੋਠੀਆਂ 'ਚ ਬੜੇ ਚਾਹ ਪਾਣੀ ਪੀਤਾ, ਜਿੱਦਾਂ ਕੋਈ ਪਰਸਨਲ ਹੈਗਾ ਉਹਨਾਂ ਨੂੰ ਮਿਲ ਮੁਲ ਕੇ ਜਾਂਦੇ ਰਹੇ, ਲੇਕਿਨ ਉਹਨਾਂ ਨੇ ਆ ਕੇ ਸਾਡੀਆਂ ਸਮੱਸਿਆ
ਤੇ ਕਿੰਨੀ ਕੁ ਦੇਰ ਉਹਨੇ ਖੜੇ ਰਹਿਣਗੇ ਵਕੀਲ ਸਾਹਿਬ ਇੱਥੇ ਆਪਾਂ?
ਅਸੀਂ ਜਿੰਨੀ ਦੇਰ ਇੱਥੇ ਮਹਿੰਦਰ ਭਗਤ ਖੁਦ ਨਹੀਂ ਆਉਂਦਾ।
ਕਾਰਪੋਰੇਸ਼ਨ ਦਾ ਮੁਲਾਜ਼ਮ ਜਾਂ ਐਮਐਲਏ ਸਾਹਿਬ ਇੱਥੇ ਨਹੀਂ ਆਉਂਦੇ।
ਨਹੀਂ ਆਉਂਦੇ ਉਨੀ ਦੇਰ।
ਲੱਗਦਾ ਤੇ ਐਮਐਲਏ ਵੀ ਪਹੁੰਚੂਗਾ?
ਪਹੁੰਚਣਾ ਪਏਗਾ।
3-4 ਮਹੀਨੇ ਤੋਂ ਤਾਂ ਨਜ਼ਰ ਆਇਆ ਹੀ ਨਹੀਂ।
ਹਾਂ, ਨਹੀਂ, ਤੁਸੀਂ ਆਪ ਹੀ ਕਹਿੰਦੇ ਵੀ ਨਾ ਐਮਐਲਏ ਪਹੁੰਚੂਗਾ।
ਅਸੀਂ ਸਾਡੀ ਮੰਗ ਹੈ ਜੇ ਨਹੀਂ ਆਊਗਾ ਤੇ ਅਸੀਂ ਉਹਦੇ ਘਰ ਦੇ ਬਾਹਰ ਉਹਦਾ ਪੁਤਲਾ ਫੂਕਣ ਵੀ ਜਾਵਾਂਗੇ।
ਹੁਣੇ ਜਾਵਾਂਗੇ।
ਆ ਦੇ ਸਕਦੇ ਵੱਡੀਆਂ ਤਸਵੀਰਾਂ, ਉਹਨਾਂ ਦਾ ਕਹਿਣਾ ਇਹਦਾ ਘਰ ਦੇ ਪਰ ਪੁਤਲਾ ਵੀ ਫੂਕਾਂਗੇ ਅਸੀਂ, ਇਹ ਐਮਐਲਏ ਕੋਈ ਇੱਥੇ ਮੌਕੇ ਸੁਣਾਈ ਕਰਾਂ ਸੀ। ਦੇ ਸਕਦੇ ਭੈਣਾਂ ਬੀਬੀਆਂ ਪਾਣੀ ਨੂੰ ਲੈ ਕੇ, ਗੰਦੇ ਪਾਣੀ ਨੂੰ ਲੈ ਕੇ ਰੋਡ ਤੇ ਬਹਿ ਚੁੱਕੀ ਆ। ਵੱਡੀਆਂ ਤਸਵੀਰਾਂ ਸਾਡੇ ਅਸ਼ਵਨੀ ਮੁਰਾਜ ਜੀ ਬਾਰੇ, ਅਸ਼ਵਨੀ ਮੁਰਾਜ ਨਾਲ ਵੀ ਗੱਲਬਾਤ ਕਰਾਂਗੇ। ਹਾਂਜੀ ਅਸ਼ਵਨੀ, ਉਹਨਾਂ ਦਾ ਕਹਿਣਾ ਚੰਨੀ ਸਾਹਿਬ ਨਹੀਂ ਇੱਥੇ ਆਏ, ਕੋਈ ਨਹੀਂ ਆਇਆ। ਵੱਡੇ ਸਵਾਲ ਇਹ ਵੀ ਆ ਰਹੇ, ਪਹਿਲੇ ਇੱਕ ਐਮਐਲਏ ਦੇ ਇੱਥੇ ਮੰਤਰੀ ਦੇ, ਉਹਨਾਂ ਨੇ ਕਿਉਂ ਨਹੀਂ ਕੁਝ ਕੀਤਾ?
ਦੇਖੋ, ਚੰਨੀ ਸਾਹਿਬ ਜਦੋਂ ਐਮਪੀ ਬਣੇ ਆ ਨਾ, ਤੇ ਉਹਨਾਂ ਨੇ ਸਭ ਤੋਂ ਪਹਿਲਾਂ ਕਿ ਸ਼ਿਵਾਜੀ ਨਗਰ ਦੇ ਵਿੱਚ ਖੜੇ ਹੋ ਕੇ ਗੰਦੇ ਪਾਣੀ ਦੀ ਸਮੱਸਿਆ ਬਾਰੇ ਦੱਸਿਆ ਸੀਗਾ। ਉਸ ਤੋਂ ਪਹਿਲੇ ਐਮਪੀ ਸੀਗੇ, ਉਹਨਾਂ ਨੇ ਲੋਕ ਸਭਾ ਦੇ ਵਿੱਚ ਜਾ ਕੇ ਕੁਐਸਚਨ ਕੀਤਾ ਸੀਗਾ ਕਿ ਮੇਰੇ ਹਲਕੇ ਦੇ ਲੋਕ ਗੰਦਾ ਪਾਣੀ ਔਰ ਸੀਵਰੇਜ ਵਾਲਾ ਪਾਣੀ ਪੀ ਰਹੇ ਨੇ। ਪਹਿਲੇ ਐਮਪੀ ਸੀਗੇ, ਅੱਜ ਤੋਂ ਕਿੰਨੇ ਐਮਪੀ ਬਣੇ ਨੇ, ਕਦੀ ਕਿਸੇ ਨੂੰ ਤੁਸੀਂ ਸੁਣਿਆ ਲੋਕ ਸਭਾ 'ਚ ਮੁੱਦਾ ਚੱਕੇ ਦੇ? ਉਹ ਸਭ ਤੋਂ ਨਿਕੰਮੀ ਗੱਲ ਇਹ ਹੈ ਇੱਥੇ ਕਿ ਜਿਹੜੇ ਇਸ ਹਲਕੇ ਦੇ ਐਮਸੀ ਰਹੇ ਨੇ, ਉਹਨਾਂ ਨੇ ਕਦੀ ਇਹ ਲੋਕਾਂ ਦਾ ਦੁੱਖ ਦਰਦ ਨਹੀਂ ਸਮਝਿਆ। ਅੱਜ ਉਹਨਾਂ ਧਰਨਾ ਲਾਇਆ, ਅੱਜ ਉਹ ਆਪਣੇ ਆਪ ਨੂੰ ਇੱਥੇ ਦਿਖਾਉਣ ਵਾਸਤੇ ਉਹ ਆ ਗਏ ਨੇ ਕਿ ਅਸੀਂ ਇਹ ਲੋਕਾਂ ਦੇ ਨਾਲ ਆ। ਕੀ ਤੁਸੀਂ ਇੱਕ ਹਫ਼ਤੇ ਤੋਂ ਉਹਨਾਂ ਦਾ ਦੁੱਖ ਦਰਦ ਸਮਝਿਆ? ਇੱਕ ਮਹੀਨੇ ਤੋਂ ਉਹਨਾਂ ਨੂੰ ਪ੍ਰੋਬਲਮ ਹੈ ਇਹ ਵਾਲੀ। ਮੈਂ ਕੰਟੀਨਿਊ ਉਸ ਮਹੱਲੇ ਜਾ ਰਿਹਾ, ਉਹ ਕੰਟੀਨਿਊ ਫੋਟੋ ਭੇਜ ਰਿਹਾ ਐਸਸੀ ਨੂੰ, ਜੇਈ ਨੂੰ।
ਕੀ ਸੁਣਾਈ ਨਹੀਂ ਹੁੰਦੀ ਵੀ ਅਸ਼ਵਨੀ ਆਪਣੀ?
ਅਸੀਂ ਜੀ ਨਹੀਂ ਕੰਟੀਨਿਊ ਭੇਜ ਰਿਹਾ ਜੀ। ਉਹਨਾਂ ਨੇ ਅੱਜ ਸਵੇਰੇ 7:30 ਵਜੇ ਮੈਂ ਆਪਣਾ ਕੜੀ ਚੌਲ ਵਾਲੇ ਚੌਂਕ ਤੇ ਸੀਗਾ, ਉੱਥੇ ਮੋਟਰ ਬੰਦ ਸੀਗੀ। ਮੈਂ ਜੇਈ ਨੂੰ ਫੋਨ ਕੀਤਾ ਕਿ ਮੋਟਰ ਬੰਦ ਹੈ, ਮੋਟਰ ਦੇ ਵਿੱਚ ਕੋਈ ਕਚਰਾ ਫਸ ਗਿਆ ਸੀਗਾ। ਉਹਨਾਂ ਨੇ 9:30 ਵਜੇ ਮੇਰੇ ਬਾਰ-ਬਾਰ ਕਹਿਣ ਤੇ 9:30 ਵਜੇ ਉਹਨਾਂ ਮੋਟਰ ਚਾਲੂ ਕਰਤੀ। ਫਿਰ ਮੈਂ ਕਟਰੇ ਮਹੱਲੇ ਗਿਆ, ਕਟਰੇ ਮਹੱਲੇ ਸਾਰੀ ਜਾ ਕੇ ਜਿਹੜੀ ਉਹ ਵੀਡੀਓ, ਇਹ ਦੇਖੋ।
ਆ ਤੁਸੀਂ ਦੇ ਸਕਦੇ
ਵੀਡੀਓ ਨੇ ਜੀ ਜਿਹੜੀਆਂ ਸਵੇਰੇ 7:30 ਵਜੇ ਔਰ ਲਸੂੜੀ ਮਹੱਲੇ ਦੀਆਂ ਵੀਡੀਓ ਸਵੇਰੇ 7:30 8 ਵਜੇ ਜਾ ਕੇ ਮੈਂ ਜੇਈ ਨੂੰ ਔਰ ਸੰਬੰਧਿਤ ਅਫਸਰਾਂ ਨੂੰ ਭੇਜੀਆਂ ਕਿ
ਅੱਛਾ, ਨਹੀਂ ਗੱਲ ਸਵਾਲ ਇਹ ਵੀ ਬਹੁਤ ਵੱਡੇ ਆ ਨਾ, ਇਹ ਹੁੰਦੇ ਨਹੀਂ ਯਾਰ ਸੀਵਰੇਜ ਨੂੰ ਲੈ ਕੇ ਘੱਟੋ ਘੱਟ 10-15 ਸਾਲ ਦੀ ਪੁਰਾਣੀ ਗੱਲ ਹੈ। ਕਿਉਂ ਇਹ ਸਰਕਾਰ ਬਦਲਦੀ ਆ, ਲੋਕ ਵੀ ਬੋਲਦੇ, ਕਦੋਂ ਵੋਟਾਂ ਲੈਣ ਆਉਂਦੇ ਲੋਕੀ ਉਦੋਂ ਕਿਉਂ ਨਹੀਂ ਬੋਲਦੇ ਆ? ਬਹੁਤ ਵੱਡੇ ਸਵਾਲ ਇਹ ਵੀ ਇਹਦੇ।
ਅਗਰ ਇਹ ਪ੍ਰੋਬਲਮ ਨਹੀਂ ਸੋਲਵ ਤੇ ਲੋਕਾਂ ਨੇ ਉਹ ਲੋਕਾਂ ਨੂੰ ਘਰ ਵੀ ਬਿਠਾਤਾ ਅੱਜ। ਅੱਜ ਉਹ ਘਰ ਬੈਠੇ ਨੇ। ਜਿਹੜੇ ਇਹਦੇ ਇੱਥੇ ਐਮਸੀ ਸੀਗੇ ਜਾਂ ਜਿਹੜੇ ਇਹਦੇ ਸੰਬੰਧਿਤ ਵਾਰਡ ਦੇ ਮੈਂਬਰ ਸੀਗੇ, ਉਹਨਾਂ ਨੇ
ਦੇਖੋ ਨਾ, ਆ ਪੀਲੀ ਕੋਠੀ ਦੇ ਕੋਲ ਰੋੜਾ ਟੁੱਟੀ ਆ ਵੀ ਇੱਥੇ ਐਮਐਲਏ ਨੰਗੇ, ਐਮਪੀ ਨੰਗੇ, ਸਾਰੇ ਨੰਗੇ। ਇਹ ਕਿਉਂ ਨਹੀਂ ਰੋਡ ਦਾ ਸੁਧਾਰ ਕਰ ਸਕੇ ਆ?
ਦੇਖੋ, ਇਹ ਆਮ ਆਦਮੀ ਪਾਰਟੀ ਦਾ ਵਿਕਾਸ ਹੈ। ਇਹ ਕੁਝ ਨਹੀਂ ਹੈਗਾ, ਇਹ ਆਮ ਆਦਮੀ ਪਾਰਟੀ ਦਾ ਵਿਕਾਸ ਹੈ ਜਿਹੜਾ ਕਿ ਜਗ੍ਹਾ ਜਗ੍ਹਾ ਬੋਲ ਰਿਹਾ। 3-3 ਫੁੱਟ ਦੇ ਗੱਡੇ ਨੇ ਇਸ ਰੋਡ ਤੇ, 3-3 ਫੁੱਟ ਦੇ ਗੱਡੇ। ਉਹ ਜਿਹੜੇ ਪੁਰਾਣੇ ਐਮਪੀ ਵੀ ਰਹੇ ਨੇ ਇੱਥੇ, ਉਹਨਾਂ ਦੇ ਘਰ ਨੂੰ ਮੇਨ ਰੋਡ ਜਾਂਦੀ ਹੈ।
ਹਾਂਜੀ, ਹਾਂਜੀ।
ਅਗਰ ਉਹ ਚਾਹੁੰਦੇ ਤੇ ਮੇਨ ਰੋਡ ਬਣਾ ਸਕਦੇ ਸੀ, ਮੇਨ ਰੋਡ ਬਣਾ ਕੇ ਇੱਕ ਸਾਫ਼ ਸੁਥਰਾ ਰਸਤਾ ਦੇ ਸਕਦੇ ਸੀ ਲੋਕਾਂ ਨੂੰ, ਪਰ ਕਿਸੇ ਨੇ ਧਿਆਨ ਨਹੀਂ ਦਿੱਤਾ ਇਸ ਰੋਡ ਅੱਜ ਗਰੀਬ ਲੋਕ ਅੱਕ ਕੇ ਘਰੋਂ ਬਾਹਰ ਨਿਕਲ ਕੇ ਬੈਠੇ ਨੇ because ਸਰਕਾਰ ਦੀ ਗੱਲ ਸੁਣ ਰਹੀ ਔਰ because ਜਿਹੜੇ ਪੁਰਾਣੇ ਬੰਦੇ ਸੀ, ਉਹਨਾਂ ਨੇ ਗੱਲ ਨਹੀਂ ਸੁਣੀ।
ਮਤਲਬ ਸੁਧਾਰ ਨਹੀਂ ਕੀਤਾ ਆਪਣੇ ਏਰੀਆ ਦਾ।
ਅੱਜ ਇੱਥੇ ਰਾਜਨੀਤਿਕ ਜਿਹੜੇ
ਸਵਾਲ ਆ, ਇਹ ਰਾਜਨੀਤੀ ਕੰਮ ਨਹੀਂ ਹੁੰਦਾ ਪਿਆ।
ਰਾਜਨੀਤੀ ਕਰਨ ਆ ਗਏ ਨੇ, ਆਮ ਲੋਕਾਂ ਨਾਲ ਖੜੇ ਹੋਣ, ਇਹਨਾਂ ਦਾ ਕੰਮ ਕਰਾਉਣ, ਨਾਲ ਬੈਠ ਕੇ ਗੱਲ ਕਰਨ, ਅਫਸਰਾਂ ਤੇ ਦਬਾਅ ਪਾਉਣ ਵੀ ਇਹਨਾਂ ਦੇ ਕੰਮ ਕੀਤੇ ਜਾਣ, ਇਹਨਾਂ ਨੂੰ ਸਾਫ਼ ਸੁਥਰਾ ਪਾਣੀ ਔਰ ਸੀਵਰੇਜ ਦੀ ਸਮੱਸਿਆ ਤੋਂ ਨਿਜਾਤ ਦਿਲਾਈ ਜਾਵੇ। ਇਹ ਕੰਮ ਕੀਤਾ, ਨਾ ਕਿ ਇੱਥੇ ਗੰਦੀ ਰਾਜਨੀਤੀ ਕੀਤੀ ਜਾਵੇ, ਕਦੀ ਕਿਸੇ ਦੇ ਖਿਲਾਫ, ਕਦੀ ਕਿਸੇ ਦੇ ਖਿਲਾਫ ਨਾਰੇ ਲਾਏ ਜਾਣ।
ਹਾਂ, ਚਲੋ ਮਾੜਾ ਮਾੜਾ ਚੰਗਾ।
ਕਾਰਪੋਰੇਸ਼ਨ ਨੂੰ ਮਜਬੂਰ ਕਰੋ ਕਿ ਇਹਨਾਂ ਲੋਕਾਂ ਦਾ ਕੰਮ ਕਰਨ, ਇਹਨਾਂ ਲੋਕਾਂ ਦੀਆਂ ਗਲੀਆਂ ਸਾਫ਼ ਕਰਨ, ਇਹਨਾਂ ਲੋਕਾਂ ਦੇ ਸੀਵਰੇਜ ਸਾਫ਼।
ਥੋੜੇ ਦਿਨ ਦੇਖਣਾ ਤੇ ਬਾਰਿਸ਼ ਦੱਬ ਕੇ ਪਈ ਆ, ਲੋਕਾਂ ਦੇ ਦੁਕਾਨਾਂ ਤੇ ਪਾਣੀ ਚੱਲ ਗਿਆ। ਲੋਕਾਂ ਦਾ ਕਹਿਣਾ ਹੀ ਸੀ, ਸਾਡੇ ਚੈਨਲ, ਇੱਕ ਸਵਾਲ ਲੈ ਲਓ, ਸਵਾਲ ਲੈ ਲਓ। ਸਾਡੇ ਚੈਨਲ ਦੇ ਵਿੱਚ ਸੂਈ ਫੁੱਟੀ ਵਾਲੇ ਇੱਕ ਵਿਯੋਗ ਨੇ ਨਹੀਂ ਗੱਲ ਕੀ ਕਹਿੰਦੇ ਕਹਿੰਦੇ ਰਿਪੋਰਟ ਹੀ ਸਨ ਤੇ ਡੱਡੂ ਆ ਰਹੇ, ਇੱਕ ਜਦੋਂ ਮੀਂਹ ਆਂਦਾ ਉਹ ਬਦਲੇ ਜਾਂਦੇ ਆ।
ਜੀ, ਮੈਂ ਹਫ਼ਤਾ ਪਹਿਲਾਂ ਕਿਸੇ ਦੇ ਘਰ ਗਿਆ, ਉੱਥੇ ਉਹਨਾਂ ਦੇ ਫਲੱਸ਼ ਦੇ ਵਿੱਚੋਂ ਪਾਣੀ ਓਵਰਫਲੋ ਕੇ ਬਾਹਰ ਆ ਗਿਆ। ਮੈਂ ਤੇ ਹੈਰਾਨ ਹਾਂ। ਤੁਸੀਂ ਮੇਰੇ ਨਾਲ ਕਟਰੇ ਮਹੱਲੇ ਚੱਲੋ, ਕਟਰੇ ਮਹੱਲੇ ਕਿੰਨਾ ਗੰਦ ਪਿਆ ਹੈ, ਕਿੰਨਾ ਸੀਵਰੇਜ ਦਾ ਪਾਣੀ ਖੜਾ ਹੈ ਔਰ ਉਹ ਲੋਕ ਕਹਿ ਰਹੇ ਕਿ ਅੱਜ 2 ਮਹੀਨੇ ਹੋ ਗਏ ਇਸ ਏਰੀਏ ਦਾ ਐਮਸੀ ਇਸ ਰੋਡਾਂ ਨਿਕਲਦਾ, ਰਾਤ ਨੂੰ 11 ਵਜੇ ਨਿਕਲਦਾ ਫੋਨ ਚਲਾ ਕੇ ਕਿ ਦੇਖੋ ਜੀ ਲਾਈਟਾਂ ਬੰਦ ਨੇ, ਪਾਣੀ ਨਹੀਂ ਥੱਲੇ ਦਿਖਦਾ। ਰਾਤ ਨੂੰ 11 ਵਜੇ ਲੋਕੀ ਸੌ ਜਾਂਦੇ ਨੇ, ਫਿਰ ਲਾਈਟਾਂ ਬੰਦ ਕਰ ਦਿੰਦੇ।
ਕੀ ਇਹਨਾਂ ਨੂੰ ਪਹਿਲਾਂ ਨਹੀਂ ਚੀਜ਼ਾਂ ਦਿੱਖੀਆਂ ਇਹ ਵਾਲੀਆਂ? ਸਵਾਲ ਵੱਡਿਆਂ ਨੂੰ ਪਹਿਲਾਂ ਨਹੀਂ ਚੀਜ਼ਾਂ ਦਿੱਖੀਆਂ ਇਹ ਵਾਲੀਆਂ ਇਹਨਾਂ ਨੂੰ?
ਰਾਜਨੀਤੀ ਕਰਨਾ ਹੈ, ਰਾਜਨੀਤੀ ਕਰਨੀ ਹੈ, ਨਹੀਂ ਕਰਨਾ ਰਾਜਨੀਤੀ।
ਦੇਖ ਲਓ ਜੀ। ਕੀ ਦੇ ਦੇਖੋ ਮਾਤਾ ਜੀ, ਕੀ ਲੱਗਦਾ ਵੈਸਾ ਹਲਕੇ ਦੇ ਵਿੱਚ ਰਾਤ ਨੀਤੀ ਤੁਸੀਂ ਵੀ ਇੱਥੇ ਪਹੁੰਚੇ, ਪਾਣੀ ਨੂੰ ਲੈ ਕੇ ਨਾ, ਗੰਦੇ ਪਾਣੀ ਘਰ ਆਂਦਾ ਪਿਆ ਗੰਦਾ ਪਾਣੀ। ਕੀ ਅੱਛਾ, ਬੰਦ ਹੀ ਦਿੰਦਾ ਪੂਰਾ।
ਲੈ ਕੇ ਦੌੜਨਾ, ਅੱਧੀ ਰਾਤੀ ਬਿਮਾਰ ਹੋ ਜਾਂਦੇ ਬੱਚੇ। ਹੈਗਾ ਕੋਈ ਸਹੂਲਤ ਕੋਈ ਇੱਥੇ? ਵੋਟਾਂ ਮੰਗਣ ਨੇ ਤੇ ਬੜੇ ਹੁਸ਼ਿਆਰ ਹੀ ਗਏ।
ਵੋਟਾਂ ਤਾਂ ਚਲੋ ਘਰੀ ਘਰੀ ਮੰਗਣ ਆ ਗਏ, ਸ਼ਰਾਬਾਂ ਦੀਆਂ ਬੋਤਲਾਂ ਸੂਟ ਵੀ ਵੰਡ ਦਿੱਤੇ ਇਹਨਾਂ ਨੇ।
ਨਿੱਕੇ ਤੋਂ ਲੈ ਕੇ ਵੱਡੇ ਤੱਕ ਪੈਰੀਂ ਹੱਥ ਲਾ ਦਿੰਦੇ ਆ ਤੇ ਫਿਰ ਹੁਣ ਸਾਨੂੰ ਲਾਣੇ ਪੈਂਦੇ ਪਏ ਉਹਨਾਂ ਦੇ। ਕਿੱਥੇ ਗਏ ਉਹ?
ਹੁਣ ਮਿੰਤਾ ਪਾਣੀਆਂ ਪੈਂਦੀਆਂ ਪਈਆਂ।
ਲੀਡਰਾਂ ਨੂੰ ਕੀ ਕਰਨਾ ਹੈ? ਉਹ ਸਾਡੇ ਤੇ ਪੈਰ ਵੀ ਖਰਾਬ ਹੋ ਗਏ
ਲੋਕਾਂ ਦੇ ਦੁਪਹਿਰੇ ਵੀ ਬਹੁਤ ਗੰਦਾ ਪਾਣੀ ਆਉਂਦਾ ਲੋਕਾਂ ਦਾ ਘਰ ਵਿੱਚ।
ਪੀਣ ਵਾਲਾ ਵੀ ਗੰਦਾ ਆ, ਜਦੋਂ ਲੰਘ ਕੇ ਜਾਂਦੀ ਉਹ ਵੀ ਇੰਨਾ ਗੰਦਾ ਪਾਣੀ ਹੈ ਨਾ ਕਿ ਖਾਰਸ਼ ਹੋਣ ਲੱਗ ਪੈਂਦੀ ਗੰਦਾ ਪਾਣੀ ਨਾ।
ਕੀ ਬਦਲਾਵ ਲੱਗਦਾ ਪਿਆ ਕੁਛ ਉਹਨਾਂ ਦਾ, ਕੋਈ ਸਰਕਾਰ ਦਾ ਇੱਥੇ ਦਾ?
ਕੋਈ ਨਹੀਂ ਲੱਗਦਾ। ਵੋਟਾਂ ਲੈਣ ਜਾਂਦੀਆਂ ਹੱਥ ਜੋੜਦੇ ਆ, ਵੋਟਾਂ ਤੋਂ ਸਾਨੂੰ ਸਾਡੇ ਨਾਲ ਪਿਆਰ ਕਰਿਓ, ਤੇ ਹੁਣ ਕੋਈ ਸੁਣਵਾਈ ਨਹੀਂ ਹੋ ਰਹੀ ਨਾ ਕੁਛ। ਬਹੁਤ ਔਖੇ ਹੋਏ ਅਸੀਂ, ਉੱਥੇ ਲੰਘਣਾ ਗਲੀ ਚ ਬਹੁਤ ਔਖਾ ਹੈ। ਸਾਡੇ ਬੱਚਿਆਂ ਦੇ ਪੈਰ ਖਰਾਬ ਹੋ ਗਏ।
ਹਾਂਜੀ, ਕੀ ਪੇਕੇ ਨਹੀਂ ਜਾਣਾ? ਪਾਣੀ ਬਹੁਤ ਗੰਦਾ ਹੈ, ਤੁਸੀਂ ਕਹਿੰਦੇ ਵੇ। ਨਹੀਂ ਨਹੀਂ, ਇਹ ਕਹਿੰਦੇ ਪੇਕੇ ਨਹੀਂ ਜਾਂਦੇ। ਨਹੀਂ ਨਹੀਂ, ਪੱਕੇ ਨਹੀਂ ਪੇਕੇ।
ਪਾਣੀ ਬਹੁਤ ਜ਼ਿਆਦਾ ਗੰਦਾ ਫੈਲਦਾ ਪਿਆ ਹੈਗਾ।
ਅੱਛਾ ਜੀ।
ਅਸੀਂ ਦੁਖੀ ਹੋ ਕੇ ਤਾਂ ਧਰਨੇ ਲਾਏ ਰੱਖੇ ਜੀ। ਅਸੀਂ ਪਰੇਸ਼ਾਨ ਹੋ ਚੁੱਕੇ ਹਾਂ।
ਭਾਜੀ, ਸਾਡੇ ਮਹੱਲੇ ਦੇ ਵਿੱਚ ਕੋਈ ਪ੍ਰਾਹੁਣਾ ਆਉਂਦਾ ਨਾ, ਪ੍ਰਾਹੁਣਾ ਕੋਈ ਆਉਂਦਾ,
ਹਾਂਜੀ ਹਾਂਜੀ
ਉਹ ਵੀ ਸਾਡੇ ਘਰ ਨਹੀਂ ਆਉਂਦਾ।
ਤੇ ਪਹਿਲਾਂ ਸਾਨੂੰ ਫੋਨ ਕਰਕੇ ਪੁੱਛਿਆ ਜਾਂਦਾ।
ਕਿਸ਼ਤੀ ਭੇਜਦੀ ਹੈ, ਮਤਲਬ ਕਿਸ਼ਤੀ ਭੇਜਦੀ ਹੈ ਪਰੌਣੇ ਨੂੰ ਲੈਣ ਵਾਸਤੇ, ਇਹ ਹਾਲਾਤ ਕਰ ਦੇਣਾ ਹੈ।
ਕੋਈ ਗੱਲ ਨਹੀਂ, ਅਸੀਂ ਵੀ ਮਰਨ ਦੇ ਆ, ਤੁਸੀਂ ਵੀ ਆ ਕੇ
ਹੂੰ ਹੂੰ ਹੂੰ
ਸੁਣਵਾਈ ਤਾਂ ਕੋਈ ਹੋਣੀ ਨਹੀਂ ਹੈ। ਇਸ ਕਰਕੇ ਦੁਖੀ ਹੋ ਗਏ।
ਹਾਂਜੀ ਭਾਈ, ਕੀ ਨਾਮ ਤੁਹਾਡਾ ਜੀ?
ਦੇਖ ਸਕਦੇ ਹੋ ਨਾਅਰੇਬਾਜ਼ੀ ਵੀ ਲੱਗਦੀ ਪਈ ਆ। ਹੋਰ ਲੋਕਾਂ ਨੂੰ ਪੁੱਛਾਂਗੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਇਹ ਵੀ ਪਹੁੰਚੇ। ਹਾਂਜੀ, ਤੁਸੀਂ ਇੱਥੇ ਪਹੁੰਚੇ ਹੋ ਪਾਣੀ ਨੂੰ ਲੈ ਕੇ, ਕਿੰਨੀ ਕੁ ਦੇਰ ਹੋ ਗਿਆ ਪਾਣੀ ਗੰਦੇ ਆਉਂਦੇ ਨੂੰ ਇੱਥੇ? ਅੱਛਾ, ਆਪਣੇ ਘਰ ਦੇ ਅੰਦਰ ਜਾਂਦਾ ਪਿਆ। ਕਿੰਨੀ ਕੁ ਦੇਰ ਪਾਣੀ ਗੰਦਾ ਹੋ ਗਿਆ, ਕਿੰਨੇ ਕੁ ਸਾਲ ਹੋ ਗਏ ਅੰਦਰ ਨੂੰ? ਉਹਨੇ ਕਹਿੰਦੇ ਵੀ ਆਮ ਪਾਰਟੀ ਮੁਰਦਾਬਾਦ, ਚੰਨੀ ਮੁਰਦਾਬਾਦ। ਇਸ ਤੋਂ ਕਿਤੇ ਪਹਿਲੇ ਲੀਡਰ ਦੇ ਉਹਨਾਂ ਨੇ ਕੀ ਕੀਤਾ ਇੱਥੇ? ਬਹੁਤ ਵੱਡੇ ਸਵਾਲ ਹੈ ਵੀ ਇਹਦੇ। ਹਾਂ, ਹਾਂਜੀ, ਨਹੀਂ, ਉਹ ਕਿਹੜੇ ਇਸ ਤੋਂ ਪਹਿਲਾਂ ਲੀਡਰ ਦੇ ਉਹਨਾਂ ਨੇ ਕੀ ਕੀਤਾ ਇੱਥੇ? ਹੂੰ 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 ਹਾਂ ਹਾਂ ਹੂੰ ਹੂੰ ਹਾਂਜੀ, ਕੀ ਕਹਿੰਦੇ? ਕੌਣ ਚਲੇ ਗਏ? ਹੂੰ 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 ਆ ਦੇ ਸਕਦੇ ਲੋਕ, ਲੋਕਾਂ ਦਾ ਦੇ ਸਕਦੇ ਹੋ ਪਾਣੀ ਨੂੰ ਲੈ ਕੇ, ਗੰਦੇ ਪਾਣੀ ਨੂੰ ਲੈ ਕੇ ਦਾਨਸ਼ਮੰਦਾ ਦੇ ਬਾਹਰ ਟ੍ਰੈਫਿਕ ਲੱਗ ਚੁੱਕੀ, ਜਾਮ ਵੀ ਲੱਗ ਚੁੱਕਾ ਵਾ। ਲੋਕਾਂ ਦਾ ਕਹਿਣਾ, ਵੱਡੇ ਸਵਾਲ ਇਹ ਵੀ ਅਰੇ ਇਸ ਤੋਂ ਪਹਿਲਾਂ ਲੀਡਰ ਦੇ ਉਹਨਾਂ ਨੇ ਕੀ ਕੀਤਾ? ਇਹ ਵੱਡੇ ਸਵਾਲ ਇਹ ਵੀ ਅਰੇ ਔਰ ਉਹ ਕਿਉਂ ਨਹੀਂ ਇੱਕ ਦੂਜੇ ਦੇ ਨੂੰ ਇਲਜ਼ਾਮ ਲਗਾਉਂਦੇ ਪਏ, ਉਹ ਸਰਕਾਰ ਹੈ, ਉਹ ਸਰਕਾਰ ਹੈ। ਇਹ ਵੱਡੇ ਸਵਾਲ ਇਹ ਵੀ ਅਰੇ। ਵੱਡੀਆਂ ਤਸਵੀਰਾਂ Jalandhar Mail TV ਦੇ ਤੇ ਲਾਈਵ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ।
ਵੱਡੇ ਪੱਧਰ ਤੇ ਵੀ ਪਹੁੰਚ ਸਕਦਾ ਜੇਕਰ ਸਾਡੀਆਂ
ਦੇਖ ਸਕਦੇ ਹੋ ਧੁੱਪੇ, ਸਰਦੀ ਧੁੱਪ ਦੇ ਵਿੱਚ ਬਹਿਣਾ ਮਨਜ਼ੂਰ ਹੋ ਚੁੱਕੇ ਦਾਨਸ਼ਮੰਦਾ ਦੇ ਲੋਕ। ਇਹ ਦੇਖ ਸਕਦੇ ਵੱਡੀਆਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ। ਲੋਕਾਂ ਦਾ ਵੀ ਕਹਿਣਾ ਦਾ ਪਾਣੀ ਗੰਦੇ ਨੂੰ ਲੈ ਕੇ। ਆਹ ਲੱਕਾ ਹੀ ਖੜੇ, ਲੱਕਾ ਹੀ, ਕੀ ਲੱਗਦਾ, ਤੁਸੀਂ ਵੀ ਉਸ ਏਰੀਆ 'ਚ ਰਹਿੰਦੇ ਆ, ਗੰਦੇ ਪਾਣੀ ਦੇ ਵਿੱਚ ਰਹਿੰਦੇ, ਕੀ ਕਿੰਨਾ ਕੁ ਸੁਧਾਰ ਕੀਤਾ ਉਹਨਾਂ ਨੇ?
ਗੱਲ ਕੀ ਹੈ ਕਿ ਸਾਨੂੰ ਇਹ ਚਾਹੀਦਾ ਕਿ ਸਮਾਜ ਵਿੱਚ ਹਰ ਇੱਕ ਪ੍ਰਾਣੀ ਨੂੰ ਹਰ ਇੱਕ ਸੁਵਿਧਾ ਚਾਹੀਦੀ ਹੈ।
ਹਾਂ।
ਜੋ ਮੇਨ ਸੁਵਿਧਾ ਹੈ, ਉਹ ਸਾਨੂੰ ਜ਼ਰੂਰ ਮਿਲਣੀ ਚਾਹੀਦੀ ਹਰ ਇੱਕ ਨੂੰ। ਇਹ ਮੇਰੀ ਗੱਲ ਨਹੀਂ, ਮੈਂ ਨਹੀਂ ਕਹਿੰਦਾ, ਆਮ ਜਨਤਾ ਕਹਿੰਦੀ ਵੀ ਆ।
ਚਲੋ ਲੋਕਾਂ ਦਾ ਹੁੰਦਾ ਲੀਡਰ ਨੂੰ ਚੁਣਨਾ, ਲੀਡਰ ਦਾ ਕੰਮ ਕਰਨਾ। ਹੁਣ ਲੀਡਰ ਕਿੱਥੇ ਗਏ? ਵੱਡੇ ਸਵਾਲ ਇਹ ਵੀ ਇਹਦੇ।
ਉਹ ਇਹ ਹੈ ਕਿ ਉਹਨਾਂ ਨੂੰ ਇਹ ਚਾਹੀਦਾ ਹੈ ਕਿ ਜੇ ਆਪਾਂ ਉਹਨਾਂ ਕੋਲ ਪਿਆਰ ਦੇ ਨਾਲ ਜਿਵੇਂ ਆਪਾਂ ਵੋਟਾਂ ਮਿਲਦੀਆਂ ਜਾਂ ਸਾਨੂੰ ਇਹ ਚਾਹੀਦਾ ਹੈ ਕਿ ਕੋਈ ਟਾਈਮ ਪੈ ਕੇ ਉਹਨਾਂ ਦੇ ਕਾਰਜ ਜਿਹੜੇ ਆ ਉਹ ਕਰਨੇ ਚਾਹੀਦੇ ਆ। ਠੀਕ ਹੈ, ਆਪਾਂ ਵੋਟਾਂ ਲਈਆਂ, ਜਲਦੀ ਇਹ ਕੰਮ ਨਹੀਂ ਹੁੰਦੇ, ਇਹ ਟਾਈਮ ਲੱਗਦਾ ਤੇ ਪਰ
ਨਹੀਂ ਲੱਖਾ ਹੀ, ਕਿੰਨਾ ਕੁ ਟਾਈਮ ਲੱਗਦਾ? ਘੱਟੋ ਘੱਟ ਇਹ ਹੁਣ ਦੀ ਪ੍ਰੋਗਰਾਮ ਹੀ ਹਰੀ 10 12 ਸਾਲ ਦੀ ਪੁਰਾਣੇ। ਪਹਿਲਾਂ ਸ਼੍ਰੀ ਰਿੰਕੂ ਜੀ ਇੱਥੇ ਰਹੇ ਸੀ, ਚਲੋ ਸੀਤਾ ਜੀ ਦਾ ਚਲੋ ਬਾਅਦ ਚ ਹੋਏ, ਇਹ ਸਾਰੇ ਲੀਡਰ ਦੇ ਉਹਨਾਂ ਨੇ ਕੀ ਕੀਤਾ ਇੱਥੇ?
ਸਾਨੂੰ ਇਹ ਚਾਹੀਦਾ ਕਿ ਵਾਅਦਾ ਕੀਤਾ ਨਾ, ਵਾਅਦਾ ਕੀਤਾ ਤੇ ਉਸ ਵਾਅਦੇ ਨੂੰ ਪੂਰਾ ਕਰਨਾ ਉਹ ਇਦਾਂ ਜੇ ਜਨਤਾ ਇਹ ਤੰਗ ਹੋਏਗੀ, ਆਉਣ ਵਾਲਾ ਟਾਈਮ ਸਾਡੇ ਲਈ ਫਿਰ ਠੀਕ ਨਹੀਂ ਹੈਗਾ। ਅਗਲੇ ਦੀ ਜਨਤਾ ਫਿਰ ਘਰਾਂ ਤੇ ਹੀ ਪਹੁੰਚੇਗੀ। ਅੱਜ ਇੱਥੇ ਬੈਠੀ ਚੱਲ।
ਨਹੀਂ, ਅੱਜ ਨੂੰ ਲੋਕੀ ਕਹਿੰਦੇ ਵੀ ਆਮ ਪਾਰਟੀ ਮੁਰਦਾਬਾਦ, ਚੰਨੀ ਮੁਰਦਾਬਾਦ। ਪਹਿਲੇ ਲੀਡਰਾਂ ਨੇ ਕੀ ਕੀਤਾ ਇੱਥੇ?
ਹਾਂ, ਉਹੀ ਤਾਂ ਗੱਲ, ਪਹਿਲਾਂ ਵੀ ਗੱਲ ਜਿਹੜੀ ਹੈਗੀ, ਮੈਂ ਤਾਂ ਚਲੋ ਠੀਕ ਹੈ, ਜੇ ਉਹਨਾਂ ਨਹੀਂ ਕੀਤਾ ਤੇ ਉਹ ਹਾਰ ਗਏ।
ਹਾਂ।
ਠੀਕ ਹੈ ਨਾ, ਜੋ ਹਾਰ ਗਏ, ਕੱਲ ਇਹ ਨਹੀਂ ਕਰਨਗੇ, ਇਹ ਵੀ ਹਾਰਨਗੇ, ਇਹਨਾਂ ਨੂੰ ਵੀ ਲੋਕੀ ਵੋਟਾਂ ਪਾਉਣਗੇ। ਮੈਂ ਤਾਂ ਇੱਕੋ ਗੱਲ ਕਰਦਾ, ਜਿਹੜਾ ਬੰਦਾ ਨਹੀਂ ਕੰਮ ਕਰਦਾ ਉਹਨੂੰ ਜਨਤਾ ਨਕਾਰ ਦਿੰਦੀ ਹੈ। ਪਰ ਕੋਈ ਵੀ ਹੈ, ਭਾਵੇਂ ਅਸੀਂ ਵੀ ਹੋਵਾਂਗੇ। ਇਸ ਕਰਕੇ ਸਾਨੂੰ ਇਹ ਚਾਹੀਦਾ ਕਿ ਜਨਤਾ ਦੀ ਆਵਾਜ਼ ਨੂੰ ਸੁਣਨਾ ਚਾਹੀਦਾ, ਉਹਨਾਂ ਦੇ ਕਾਰਜ ਪੂਰੇ ਕਰਨੇ ਚਾਹੀਦੇ ਆ। ਕਿਸੇ ਨੂੰ ਠੀਕ ਹੈ, ਅਸੀਂ ਇਹ ਕਹਿੰਦੇ ਆ ਕਿ ਉਹ ਆਪਾਂ ਜਨਤਾ ਉਹ ਆਵਾਜ਼ ਕਰੇ ਹੀ ਨਾ, ਉਹ ਗੱਲ ਕਰੇ ਹੀ ਨਾ, ਉਹ ਨਾਰੇ ਲਾਏ ਹੀ ਨਾ, ਜੇ ਆਪਾਂ ਉਹਨਾਂ ਕੰਮ ਕੀਤੇ ਹੋਣਗੇ ਤੇ ਉਹ ਕਦੀ ਕੋਈ ਗੱਲ ਨਹੀਂ ਕਰ ਸਕਦੇ। ਠੀਕ ਨਹੀਂ? ਸਾਨੂੰ ਇਸ ਕਰਕੇ ਮੈਂ ਤਾਂ ਇਹੋ ਕਹੂੰਗਾ ਕਿ ਸਾਰੀ ਜਨਤਾ ਨੂੰ ਸੁਵਿਧਾ ਜੋ ਚਾਹੀਦੀ ਉਹ ਦੇਣੀ ਚਾਹੀਦੀ।
ਆਪਾਂ ਲੀਡਰ ਵੀ ਪਹੁੰਚੇ, ਆਮ ਪਾਰਟੀ ਦੇ ਵਰਕਰ ਵੀ ਪਹੁੰਚੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਦੇਖ ਸਕਦੇ ਵੱਡੀਆਂ ਤਸਵੀਰਾਂ ਲਾਈਵ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਆਮ ਪਾਰਟੀ ਦੇ ਵਰਕਰ ਆ, ਉਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ ਬੰਸੀ ਪ੍ਰਧਾਨ ਜੀ, ਉਹ ਜੀ ਪਹੁੰਚੇ, ਆਮ ਪਾਰਟੀ ਦੇ ਨਾਅਰੇਬਾਜ਼ੀ ਲੱਗਦੀ, ਉਹ ਕਹਿੰਦੇ ਆਮ ਪਾਰਟੀ ਪਤਾ ਨਹੀਂ ਸੋਈ ਗਈ ਆ, ਕਿੱਥੇ ਰਹਿ ਗਈ ਆ, ਕਿਤੇ ਕੰਮ ਹੀ ਨਹੀਂ ਕੀਤੇ। ਕੀ ਕਹਿਣਾ ਆਪਣਾ?
ਧਰਨੇ ਲਾ ਕੇ ਬੈਠੇ ਨੇ ਨਾ। ਇਹ ਪਤਾ ਹੈ 5 ਸਾਲ ਵਰਮਾ ਵੀ ਰਿਹਾ, ਜਿਹੜੇ ਬੀਜੇਪੀ ਦੇ ਨੇ ਪਹਿਲੇ ਇਹ ਹਟਾਈ ਸਕਦੇ ਨੇ, ਇਹ ਧਰਨੇ ਲਾ ਕੇ ਬੈਠੇ ਨੇ। ਸਾਨੂੰ ਉਂਝ ਆ ਕੇ ਬੋਲਦੇ ਸੀਵਰ ਬੰਦ, ਕੋਈ ਕਿਸੇ ਨਹੀਂ ਆ ਕੇ ਬੋਲਿਆ, ਧਰਨਾ ਲਾ ਕੇ ਬਹਿ ਗਿਆ, ਤੁੱਕ ਬੰਦ ਹੈ। ਸਿੱਧਾ ਧਰਨਾ ਲਾ ਕੇ।
ਤਾਂ ਆਓ ਗੱਲਬਾਤ ਕਦੋਂ ਮਾੜੀ ਉਹਨਾਂ ਨਾਲ।
ਗੱਲ ਆਇਓ ਆ ਕੀਤਾ ਟਾਲੀ ਨੂੰ, ਕੀਤਾ ਟਾਲੀ ਨੂੰ ਆ ਦੇਣ ਬੰਦੇ।
ਅੱਛਾ ਜੀ।
ਕੀਤਾ ਟਾਲੀ ਨੂੰ।
ਉਹ ਕਹਿੰਦੇ ਮਹਿੰਦਰ ਭਗਤ ਜੀ ਇੱਕ ਵਾਰੀ ਵੀ ਨਹੀਂ ਆਏ ਸ਼ਿਵਾਜੀ ਨਗਰ, ਕਿਤੇ ਨਹੀਂ ਆਏ ਇਲਾਕੇ ਦੇਖਣ ਵਾਸਤੇ।
ਮਹਿੰਦਰ ਭਗਤ ਉਹਦੀ ਗਲੀਆਂ ਘੁੰਮਦਾ ਫਿਰੇ, ਉਹ ਤੇ ਫੇਰ ਘੁੰਮਦਾ ਪਿਆ, ਪਹਿਲੇ ਕਿੰਨੇ ਐਵੇਂ ਘੁੰਮਦੇ ਨੇ ਗਲੀਆਂ ਨੂੰ, ਐਮਪੀ ਕਿੰਨੇ ਪਹਿਲੇ ਘੁੰਮਦੇ ਰਹੇ ਨੇ। ਅਸੀਂ ਕੰਮ ਕਰਾਂਗੇ ਜੇ ਸਾਨੂੰ ਆਪ ਕੋਈ ਦੱਸੇਗਾ, ਜੇ ਕਿਸੇ ਦੱਸਣਾ ਹੀ।
ਮਤਲਬ ਉਹਨਾਂ ਨੇ ਦੱਸਿਆ ਨਹੀਂ, ਮਤਲਬ ਇੱਥੇ ਪੋਲਿਟਿਕਸ ਚੱਲਦੀ ਵੀ, ਕਹਿਣ ਦਾ ਮਤਲਬ ਆਪਣਾ ਕੀ ਇਹਦਾ?
ਉਹਦੀ ਧਰਨਾ ਸਿੱਧਾ ਆ ਕੇ ਲਾਤਾ, ਸਿੱਧਾ ਧਰਨਾ ਲਾ ਕੇ ਲਾਇਆ।
ਉਹ ਸਿੱਧਾ ਪੁੱਛਿਆ ਨਹੀਂ ਮਤਲਬ ਆ ਕੇ।
ਸਾਨੂੰ ਕਿਸੇ ਨਹੀਂ ਬੋਲਿਆ,
ਉਹਨਾਂ ਦੀ ਆਪਣੀ ਐਮਐਲਏ ਨੂੰ ਆਵਾਜ਼ ਪਹੁੰਚਾਣਗੇ, ਉਹ ਕਹਿੰਦੇ ਤੇ ਮਹਿੰਦਰ ਭਗਤ ਜੀ ਆਣਗੇ ਆਪਾਂ ਤਾਂ ਉਠਾਂਗੇ, ਮਤਲਬ ਇਹ ਗੱਲ ਪਹੁੰਚਾਣਗੇ ਐਮਐਲਏ ਬਸ?
ਮੈਂ ਖੁਦ ਆ ਗਿਆ, ਮੈਂ ਪਹੁੰਚਾਤੀ ਗੱਲ।
ਪਹੁੰਚਾਤੀ ਆ।
ਮੈਂ ਗੱਲ ਪਹੁੰਚਾਤੀ, ਉਹਦੇ ਭੇਜ ਦਿੱਤੇ ਬੰਦੇ।
ਓਕੇ ਠੀਕ ਆ। ਤੁਸੀਂ ਆ ਦੇਖ ਸਕਦੇ ਆਮ ਪਾਰਟੀ ਦੇ ਵਰਕਰ ਵੀ ਸੀ ਕਿਹੜੇ ਜੁੜੇ ਸਾਡੇ ਨਾਲ, ਉਹਨਾਂ ਦਾ ਕਹਿਣਾ ਸਾਨੂੰ ਉਹਨਾਂ ਨੇ ਇੱਕ ਵਾਰੀ ਨਹੀਂ ਪੁੱਛਿਆ, ਆ ਕੇ ਧਰਨਾ ਲਾ ਦਿੱਤਾ ਤੇ ਪੋਲਿਟਿਕਸ ਚੱਲਦੀ ਵੀ ਇਸ ਏਰੀਏ ਦੇ ਵਿੱਚ, ਲੋਕਾਂ ਦਾ ਕਹਿਣਾ ਯਾਰ, ਇਹ ਸਾਡੇ ਚੈਨਲ ਲੋਕਾਂ ਦਾ ਕਹਿਣਾ ਦਾ। ਇਹ ਦੇਖ ਸਕਦੇ ਵੱਡੀਆਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ। ਇਹ Jalandhar Mail TV ਦੇ ਨਾਅਰੇਬਾਜ਼ੀ ਲੱਗਦੀ ਵੀ ਬੀਬੀਆਂ ਦੀ, ਇਹ ਦੇਖ ਸਕਦੇ ਹੋ ਤੁਸੀਂ ਇਹ ਵੱਡੀਆਂ ਤਸਵੀਰਾਂ, ਮੁਰਦੇਬਾਜ਼ੀ ਨਾਅਰੇਬਾਜ਼ੀ ਵੀ ਲੱਗਦੀ ਵੀ, ਕਦੀ ਚੰਨੀ ਕਦੀ ਆਮ। ਦੇਖ ਸਕਦੇ ਹੋ ਵੱਡੀਆਂ ਤਸਵੀਰਾਂ, ਇਹ ਲਾਈਵ ਤਸਵੀਰਾਂ ਦੇਖ ਸਕਦੇ, ਨਾਅਰੇਬਾਜ਼ੀ ਲੱਗ ਰਹੀ ਵੀ ਦਾਨਸ਼ਮੰਦਾ ਦੇ ਵਿੱਚ, ਸ਼ਿਵਾਜੀ ਨਗਰ ਦੇ ਵਿੱਚ ਲੱਗ ਕੇ ਦੇਖ ਸਕਦੇ ਹੋ। ਦੇਖ ਸਕਦੇ ਹੋ ਇੱਕ ਦੂਜੇ ਨੂੰ ਕਹਿੰਦੇ ਬੀਬੀਆਂ ਬੋਲੋ ਜੀ, ਵੱਡੀਆਂ ਤਸਵੀਰਾਂ ਦੀ ਆ, ਦੇਖ ਸਕਦੇ ਹੋ ਵੱਡੀਆਂ ਤਸਵੀਰਾਂ।
ਪਾਣੀ ਆ ਰਿਹਾ ਆ, ਪੀਣ ਵਾਲਾ ਪਾਣੀ ਗੰਦਾ ਆ ਰਿਹਾ ਆ, ਘਰਾਂ ਵਿੱਚ ਕੀੜੇ ਆ ਗਏ, ਸਾਰਾ ਕੁਝ ਹੋ ਗਿਆ, ਸਾਡਾ ਇੰਨਾ ਬੁਰਾ ਹਾਲ ਹੋਇਆ, ਬੱਚਿਆਂ ਨੂੰ ਇਨਫੈਕਸ਼ਨ ਹੋ ਗਈ, ਪੈਰ
ਕਾਰਪੋਰੇਸ਼ਨ ਅਫਸਰ
ਫਿਰ ਮੈਂ ਤੁਹਾਨੂੰ ਕਰਨੇ
ਵੋਟਾਂ ਲੈਣੀਆਂ ਹੁੰਦੀਆਂ, ਦਾਅਵੇ ਕੀਤੇ ਜਾਂਦੇ ਨੇ, ਸਮਾਰਟ ਸਿਟੀ ਦੇ ਦਾਅਵੇ ਕੀਤੇ ਜਾਂਦੇ ਨੇ, ਸਮਾਰਟ ਐਲਈਡੀਆਂ ਲੱਗਣਗੀਆਂ।
ਤੁਸੀਂ ਦੇਖ ਸਕਦੇ ਅਫਸਰ ਪਹੁੰਚ ਚੁੱਕੇ ਗਾਜ਼ੀਆਬਾਦ ਤੋਂ, ਉਹਨਾਂ ਬਹਿਸ ਵਸਾਈ ਹੁੰਦੀ ਵੀ ਅਸ਼ਵਨੀ ਮੁਰਾਜ ਦੀ ਬਹਿਸ ਵਸਾਈ ਹੁੰਦੀ ਪਾਣੀ ਨੂੰ ਲੈ ਕੇ। ਦੇਖ ਸਕਦੇ ਅਫਸਰਾਂ ਦੇ ਨਾਲ ਇਹ ਦਾਨਸ਼ਮੰਦਾ ਦੀ ਜਾਂ ਤਸਵੀਰਾਂ ਦੁਕਾਨ ਦੀ, ਇਹ ਗੜ੍ਹ ਮੰਨਿਆ ਜਾਂਦਾ ਪਿਆ ਦਾਨਸ਼ਮੰਦਾ ਦਾ। ਦੇਖ ਸਕਦੇ Jalandhar Mail TV ਦੇ ਵੱਡੀਆਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ ਦਾਨਸ਼ਮੰਦਾ ਦੀਆਂ। ਤੇ ਦੇਖ ਸਕਦੇ ਪਾਣੀ ਨੂੰ ਲੈ ਕੇ ਦੇਖ ਸਕਦੇ ਹੋ। ਦੇਖ ਸਕਦੇ ਉਹਨਾਂ ਦਾ ਕਹਿਣਾ ਦਿਹਾੜੀ ਕਰਨ ਵਾਲੇ ਬੰਦੇ ਕਿਤੇ ਰੋਡ ਤੇ ਪੈ ਚੁੱਕੇ ਨੇ, ਦਿਹਾੜੀਆਂ ਟੁੱਟ ਗਈ ਆ।
ਚਾਰ ਗਲੀਆਂ ਦੀਆਂ ਸੱਤ ਸਫਾਈ ਵਾਲੀਆਂ ਗੱਡੀਆਂ
ਹਾਂਜੀ ਪ੍ਰਧਾਨ ਜੀ, ਹਾਂਜੀ, ਕੀ ਗੱਲ ਕਹਿੰਦੇ ਹੋ?
ਗੱਲ ਹੁੰਦੀ ਵੀ ਗੱਲ ਹੁੰਦੀ, ਉਹ ਗੱਲ ਹੁੰਦੀ ਕੀ ਆ?
ਐਮਪੀ ਚੰਨੀ, ਐਮਪੀ ਚੰਨੀ, ਮਹਿੰਦਰ ਭਾਈ, ਪੰਜਾਬ ਸਰਕਾਰ, ਪੰਜਾਬ ਸਰਕਾਰ।
ਮੇਰੀ ਗੱਲ ਸੁਣ ਲਓ, ਮੇਰੀ ਗੱਲ ਸੁਣ ਲਓ ਜਿਹੜੀ ਮੈਂ ਕਹਿਣ ਲੱਗਾ।
ਜਈ ਸਾਹਿਬ, ਕੀ ਗੱਲ ਕੀ ਹੈ? ਕਿਉਂ ਇੰਨੀ, ਇੱਕ ਮਿੰਟ, ਇੱਕ ਮਿੰਟ, ਤੰਗੀ ਕਿਉਂ ਆਂਦੀ ਵੀ? ਇੱਕ ਮਿੰਟ ਯਾਰ, ਇੱਕ ਮਿੰਟ। ਜਈ ਸਾਹਿਬ, ਵੈਸਟ ਵਾਲੇ, ਇੱਕ ਮਿੰਟ ਯਾਰ, ਸਵਾਲ ਕਰ। ਕਿਉਂ ਤੰਗੀ ਕਿਉਂ ਆਂਦੀ ਵੀ ਇਸ ਏਰੀਏ 'ਚ? ਤੰਗੀ ਕਿਉਂ ਆਂਦੀ ਵੀ? ਕੀ ਵਜ੍ਹਾ ਕੀ ਹੈ ਇਹਦੀ? ਕੀ ਉਹ ਪਿੱਛੋਂ ਆਪਣੀ ਸਹੂਲਤ ਨਹੀਂ ਮਿਲਦੀ ਵੀ ਕੰਮ ਆਪਣੀ ਸਰਕਾਰ ਵੱਲੋਂ ਕੋਈ ਕਮੀ ਹੈ ਇਹਦੀ ਕੋਈ ਕੀ? ਹੂੰ ਹੂੰ
ਕਿ ਇਹ ਜਿਹੜਾ ਸੀਵਰ ਦਾ ਟੇਲ ਐਂਡ, ਟੇਲ ਐਂਡ ਮਤਲਬ ਇੱਥੋਂ ਜਿਹੜਾ ਸੀਵਰ 41 ਹੈਗਾ, ਜੋ ਮੇਨ ਟ੍ਰੀਟਮੈਂਟ ਪਲਾਂਟ ਹੈ, ਉਹ 11 ਕਿਲੋਮੀਟਰ ਦੂਰ ਹੈ। ਠੀਕ ਹੈ, ਆਹ ਟੇਲ ਐਂਡ ਹੈ, ਐਂਡ ਪੁਆਇੰਟ ਹੈ। ਇੱਥੋਂ ਜੋ ਪਾਣੀ ਉੱਥੇ ਜਾਣਾ ਥੋੜਾ ਟਾਈਮ ਲੱਗਦਾ।
ਇਹ ਲੋਕਾਂ ਨੂੰ ਸਮਝਾਓ ਇਹ ਗੱਲ ਹੈ ਨਾ ਵੀ, ਲੋਕਾਂ ਨੂੰ ਸਮਝਾਓ, ਲੋਕੀ ਕਿਉਂ ਨਹੀਂ ਸਮਝਦੇ ਪਏ ਗੱਲ ਨੂੰ?
ਸਰ ਸਮਝਦੇ ਆ, ਲੇਕਿਨ ਥੋੜੇ ਪੈਨਿਕ ਹੈ ਇਸ ਕਰਕੇ, ਕਿਉਂਕਿ ਇਹਨਾਂ ਮੈਂ ਆਇਆ 27 ਤਰੀਕ, ਹਾਂ 27/8 ਨੂੰ, ਉਸ ਤੋਂ ਪਹਿਲੇ ਕੀ ਹੋਇਆ ਮੈਨੂੰ ਨਹੀਂ ਪਤਾ।
ਹਾਂ। ਹੂੰ ਹੂੰ ਓਕੇ, ਤੁਸੀਂ ਹੁਣ ਨਵੀਂ ਜੋਬ ਡਿਊਟੀ ਕੀਤੀ। ਓਕੇ।
ਸਰ, ਤੁਸੀਂ ਕਹਿ ਰਹੇ ਹੋ।
ਇੱਕ ਮਿੰਟ ਯਾਰ, ਇੱਕ ਮਿੰਟ। ਉਹ ਯਾਰ ਸਵਾਲ ਕਰਨ ਦੇ ਤੇਰੇ ਵਾਸਤੇ ਇਹ ਆਪਾਂ। ਹੂੰ
ਉਹਦੇ ਬਾਅਦ ਅਸੀਂ ਭਾਈ ਨੂੰ ਫੋਨ ਕਰਦੇ ਹਾਂ, ਅਸੀਂ ਭਾਈ ਨਾਲ ਇਨ ਟੱਚ ਹੈਗੇ ਹਾਂ, ਭਾਈ ਪਬਲਿਕ ਦੇ ਬਿਹਾਫ ਤੇ ਗੱਲ ਕਰਦੇ ਹਾਂ, ਅਸੀਂ ਪਬਲਿਕ ਇੰਟਰਸਟ ਤੇ ਗੱਲ ਕਰਦੇ ਹਾਂ।
ਹੂੰ।
ਵੱਡਾ ਆਏਗਾ, ਐਸਡੀਐਮ ਆਏਗਾ ਵੱਡਾ।
ਇੱਕ ਮਿੰਟ, ਗੱਲ ਕਰਨ ਦਿਓ ਮੈਡਮ, ਗੱਲ ਕਰਨ ਦਿਓ।
ਇਹਨਾਂ ਨਾਲ ਗੱਲਾਂ ਨਾਲ, ਅਸੀਂ ਇਹਨਾਂ ਦੀਆਂ ਗੱਲਾਂ 'ਚ ਨਹੀਂ ਆਉਣਾ ਹੈਗਾ। ਇਹ ਛੋਟੇ ਅਫਸਰਾਂ ਨੂੰ ਭੇਜ ਕੇ ਲੋਲੀਪੌਪ ਦੇ ਕੇ ਚਲੇ ਜਾਂਦੇ ਆ। ਇਹ ਲੋਲੀਪੌਪ ਅਸੀਂ ਨਹੀਂ ਖਾਣਾ ਜਨਾਨੀਆਂ ਨੇ। ਇਹ ਜਿਹੜੇ ਸ਼ਰਾਬਾਂ ਪੀਂਦੇ ਜਾਂ ਕੁਛ ਕਰਦੇ, ਇਹਨਾਂ ਦੇ ਕਹਿਣੇ ਕਰ 'ਚ ਲੋਲੀਪੌਪ ਉਹ ਖਾਣਗੇ, ਅਸੀਂ ਲੋਲੀਪੌਪ ਨਹੀਂ ਲੈਣਾ। ਵੱਡੇ ਅਫਸਰ ਆਉਣ ਇੱਥੇ, ਐਸਡੀਐਮ ਜਿਹੜੇ ਸਾਰੇ ਵੱਡੇ ਆਉਣ।
ਅੱਛਾ ਜੀ, ਵੇ ਕੀ ਕਹਿੰਦੇ?
ਇਹ ਕੀ ਗੱਲ ਵਾਲਾ ਕਹਿੰਦੇ?
ਹੁਣ ਕਿੱਥੇ ਕੀ ਸਹੂਲਤ ਕੀ ਦਿੱਤੀ ਇਹਨਾਂ ਨੂੰ?
ਚਮੜੇ ਡਿਊਟੀ ਹੋ ਗਿਆ। ਤਿੰਨ ਚਾਰ ਕੱਲ ਸ਼ਾਮ ਤੱਕ ਚਾਰ ਬਾਰ ਟੱਕੇ ਲੱਗੇ ਔਰ ਅਸੀਂ ਦੋ ਟੱਕੇ ਚਲਾ ਕੇ ਬੰਦੇ ਸਾਡੀ ਮਸ਼ੀਨ ਲੱਗੀ ਹੋਈ ਹੈ।
ਓਕੇ।
ਔਰ ਤੀਸਰੀ ਜਗ੍ਹਾ ਜਾਣੀ ਹੈ। ਭਾਈ ਦਾ ਤੇਰੇ ਫੋਨ ਆਇਆ 8 ਵਜੇ, ਅਸੀਂ 8:30 ਵਜੇ ਆ ਕੇ ਜਿਹੜੀ ਕਿ ਮੋਟਰ ਬੰਦ ਸੀਗੀ, ਉਹ ਸੀ ਕੋਈ ਪਾਣੀ ਛੱਡ ਗਿਆ। ਭਾਈ ਮੋਟਰ ਚੱਲ ਗਈ ਹੈ, ਭਾਈ ਨੇ ਦੇਖ ਲਿਆ ਕਿ ਮੋਟਰ ਚੱਲ ਗਈ ਹੈ।
ਹੁਣ ਅਸ਼ਵਨੀ ਜੀ ਕੀ ਕਹਿੰਦੇ ਜੀ ਅੱਜ ਨੂੰ ਆਏ ਕੋਲ?
ਇਹ ਮੋਟਰ ਚਲਾਉਣੀ ਆਏ, ਬਟ ਮੋਟਰ ਦੇ ਕੋਈ ਪ੍ਰੋਬਲਮ ਆ ਗਈ, ਪਾਣੀ ਨਹੀਂ ਚੱਲ ਰਹੀ। ਫਿਰ ਇਹਨਾਂ ਨੇ ਮੋਟਰ ਚਲਾ ਕੇ ਤੇ ਮੈਂ ਚਲਾਤੀ ਮੋਟਰ। ਬਟ ਪ੍ਰੋਬਲਮ ਇਹ ਨਹੀਂ ਕਿ ਮੋਟਰ ਅੱਜ ਬੰਦ ਹੋਈ ਹੈ। ਪ੍ਰੋਬਲਮ ਤੇ ਇਹ ਹੈ ਕਿ ਮਹੀਨੇ ਤੋਂ ਨਹੀਂ, 2-3 ਮਹੀਨੇ ਤੋਂ ਪ੍ਰੋਬਲਮ ਚੱਲ ਰਹੀ ਹੈ। ਲੋਕ ਰੋਜ਼ ਗੰਦੇ ਪਾਣੀ 'ਚ ਰਹਿ ਰਹੇ ਨੇ, ਗੋਡਾ ਗੋਡਾ ਗੰਦਾ ਪਾਣੀ ਖੜਾ ਹੋਇਆ। ਅਸੀਂ ਰੋਜ਼ ਉੱਤੇ ਅਫਸਰਾਂ ਨੂੰ ਕਹਿ ਰਹੇ ਹਾਂ ਕਿ ਗੰਦਾ ਪਾਣੀ ਖੜਾ ਹੋ ਰਿਹਾ, ਗੰਦਾ ਪਾਣੀ ਖੜਾ ਹੋ ਰਿਹਾ, ਪਰਮਾਨੈਂਟ ਹੱਲ ਕਰ ਦਿਓ, ਇਹਦਾ ਪਰਮਾਨੈਂਟ ਹੱਲ ਕਰ ਦਿਓ। ਅਸੀਂ ਕਰ ਰਹੇ ਹਾਂ, ਅਸੀਂ ਕੱਲ ਕਰ ਰਹੇ ਹਾਂ। ਅੱਜ ਤੋਂ 3 ਸਾਲ ਤੋਂ ਪਹਿਲਾਂ 20 ਵਾਰਡ ਦੀਆਂ ਦੋ ਮੋਟਰਾਂ ਸ਼ਹਿਰ ਗਰਾਊਂਡ ਜਿਹੜਾ ਲੱਗੀ ਹੋਈ ਹੈ ਡਿਸਪੋਜ਼ਲ, ਉੱਥੇ ਖਰਾਬ ਪਈਆਂ ਸੀ। ਐਸੀ ਸਾਨੂੰ ਕਿਹਾ ਕਿ ਮੈਂ ਕਿਹਾ ਇਸ ਏਰੀਏ ਦੀਆਂ ਦੋ ਮੋਟਰਾਂ ਜਿਹੜੀਆਂ 20 ਵਾਰਡ ਦੀਆਂ ਖਰਾਬ ਪਈਆਂ ਨੇ, ਦੋ ਵਾਰਡ ਦੀਆਂ, ਉਹ ਠੀਕ ਕਰਾਇਆ ਜਾਵੇ। ਉਹ ਇੱਕ ਮੋਟਰ ਠੀਕ ਹੋ ਗਈ ਹੈ, ਠੀਕ ਹੋ ਕੇ ਚੱਲ ਪਈ ਹੈ ਹੁਣ। ਬਟ ਕੱਲ ਇੱਥੇ ਮੋਟਰ ਖਰਾਬ ਕਰਤੀ। ਪਿਛਲੀ ਦਿਨੀ ਰਾਜਨੀਤੀ ਕਰਨ ਦੀ ਖਾਤਰ 4 ਫੁੱਟ ਦਾ ਮੋਟਰ ਦਾ ਬਿਜਲੀ ਦੀ ਤਾਰ ਜਿਹੜੀ ਲੱਗੀ ਸੀ, ਉਹ ਕੱਟ ਕੇ ਕੋਈ ਲੈ ਗਿਆ। ਤੇ ਮੈਂ ਸਾਰੀ
ਮਤਲਬ ਸ਼ਾਤਬਾਜ਼ੀ ਕੀਤੀ ਗਈ ਆ, ਮਤਲਬ ਜਾਣ ਕੇ ਲੋਕੀ ਤੰਗ ਪਰੇਸ਼ਾਨ।
ਕਨੈਕਸ਼ਨ ਜਿਹੜਾ ਲੱਗਾ ਸੀ, ਉਹ ਕੱਟ ਕੇ ਤਾਰ ਕੋਈ ਲੈ ਗਿਆ। ਦੇਖੋ, ਇੰਨੀ ਗੰਦੀ ਰਾਜਨੀਤੀ ਹੋ ਰਹੀ ਹੈ।
ਮਤਲਬ ਤੰਗ ਪਰੇਸ਼ਾਨੀ ਜਾਣ ਕੇ ਕੀਤੀ ਜਾਂਦੀ ਵੀ।
ਕੀਤਾ ਜਾਏ, ਲੋਕੀ ਪਾਣੀ 'ਚ ਰਹਿਣ ਔਰ ਲੋਕੀ ਪਾਣੀ 'ਚ ਹੋ ਕੇ ਤੰਗ ਹੋਣ ਤੇ ਲੋਕੀ ਸਾਨੂੰ ਯਾਦ ਕਰਨ।
ਤੰਗ।
ਇਹ ਰਾਜਨੀਤੀ ਕੀਤੀ ਜਾਵੇ।
ਠੀਕ ਹੈ, ਮਤਲਬ ਗੰਦੀ ਰਾਜਨੀਤੀ।
ਪ੍ਰਧਾਨ ਜੀ, ਇਹ ਤਾਂ ਤੁਸੀਂ ਪਾਣੀ ਦੀ ਸਮੱਸਿਆ ਕਹੀ, ਗੰਦੇ ਪਾਣੀ ਦੀ ਸਮੱਸਿਆ ਵੀ ਆ, ਉਹਦੇ ਬਾਰੇ ਕੀ ਇਲਾਜ?
ਦੇ ਸਕਦੇ ਵੱਡੀਆਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹੋਏ ਦਾਨਸ਼ਮੰਦਾ ਵੈਸਟ ਹਲਕੇ ਦੀ ਆ। ਦੇ ਸਕਦੇ ਪਾਣੀ ਗੰਦੇ ਨੂੰ ਲੈ ਕੇ ਲੋਕਾਂ ਦੇ ਬਾਹਰ ਲੋਕੀ ਦਾਨਸ਼ਮੰਦਾ ਦੇ ਵਿੱਚ ਬਹਿ ਚੁੱਕੇ ਗੰਦੇ ਪਾਣੀ ਨੂੰ ਲੈ ਕੇ। ਇਹ ਵੱਡੀਆਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ, ਕੋਈ ਨਵੀਂ ਅਪਡੇਟ ਵੀ ਲਾਈਵ ਹੋ ਕੇ ਦੱਸਾਂਗੇ। ਬਹੁਤ ਧੰਨਵਾਦ ਸਾਡੇ ਚੈਨਲ ਦਾ ਜੁੜੇ ਰਹਿਣ ਦਾ Jalandhar Mail TV ਨਾਲ। ਬਹੁਤ ਬਹੁਤ ਧੰਨਵਾਦ।